ਸਤਿ ਸ਼੍ਰੀ ਅਕਾਲ ਜੀ। ਹੁਣ ਸਮਾਂ ਬਦਲ ਗਿਆ ਹੈ। ਪਹਿਲਾਂ ਇੱਕ ਸ਼ਿਕਾਇਤ ਰਹਿੰਦੀ ਸੀ ਕਿ ਬਿਰਧ ਆਸ਼ਰਮ ਬਹੁਤ ਬਣ ਰਹੇ ਹਨ। ਫਿਰ ਸੋਚਿਆ ਉਹਦਾ ਕੋਈ ਨਾ ਕੋਈ ਉਪਾਅ ਤਾਂ ਹੋਣਾ ਚਾਹੀਦਾ ਹੈ। ਬੜਾ ਸੋਚਣ ਤੋਂ ਬਾਅਦ ਸੋਚਿਆ ਕਿ ਕਿਉਂ ਨਾ ਮੁੰਡਿਆਂ ਦੀ ਡੋਲੀ ਤੋਰੀ ਜਾਏ ਬਜਾਏ ਕੁੜੀਆਂ ਦੇ। ਇੱਕ ਤਾਂ ਉੱਥੇ ਆਪਣੇ ਮਾਂ ਪਿਓ ਦੇ ਘਰ ਉਹ ਖੁਸ਼ ਰਹਿਣਗੀਆਂ ਅਤੇ ਦੂਜਾ ਇਹ ਗਿਲਾ ਖਤਮ ਹੋ ਜਾਵੇਗਾ ਕਿ ਸਾਰਾ ਦਿਨ ਇਹ ਮਾਂ ਨੂੰ ਫੋਨ ਕਰਦੀਆਂ ਰਹਿੰਦੀਆਂ ਹਨ। ਉਸ ਦੇ ਵਾਸਤੇ ਮੈਂ ਅੱਜ ਦੇ ਸਮੇਂ ਦੇ ਟੱਪੇ ਲਿਖੇ ਹਨ, ਜੇ ਮੁੰਡਿਆਂ ਦੀ ਵਿਦਾਈ ਸਹੁਰੇ ਘਰ ਹੁੰਦੀ ਹੈ ਤਾਂ। ਅੱਜ ਦੇ ਸਮੇਂ ਦੇ ਟੱਪੇ। ਮਖਾਣੇ ਹਾਇਓ ਮੇਰੇ ਡਾਢਿਆ ਰੱਬਾ, ਕਿੰਨਾ ਜੰਮੇ ਕਿੰਨਾ ਨੇ ਲੈ ਜਾਣੇ ਹਾਏ। ਟੋਇਆ ਬਾਬਲ ਤੇਰੇ ਮਹਿਲਾਂ ਵਿੱਚੋਂ ਤੇਰਾ ਪੁੱਤ ਪਰਦੇਸੀ ਹੋਇਆ ਹਾਏ। ਕਿੱਲੀਆਂ ਪਿਓ ਪੁੱਤ ਮਿਲਣ ਲਗੇ, ਕੰਧਾਂ ਚਾਰੇ ਨੇ ਚੁਬਾਰੇ ਦੀਆਂ ਹਿੱਲੀਆਂ ਹਾਏ। ਫੀਤਾ ਮੇਰੀਆਂ ਆਪਣੀਆਂ ਭੈਣਾਂ ਨੇ ਤੁਰ ਕੇ ਕੱਚਾ ਦੁੱਧ ਪੀਤਾ ਹਾਏ। ਪਾਵੇ ਸ਼ਾਲਾ ਮੇਰੀ ਅੰਬੜੀ ਦੇ ਘਰੋਂ ਵਾ ਠੰਡੜੀ ਪਈ ਆਵੇ। ਹਾਏ ਮੇਰੀ ਅੰਬੜੀ ਦੇ ਘਰੋਂ ਸ਼ਾਲਾ ਵਾ ਠੰਡੜੀ ਪਈ ਆਵੇ। ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ ਜੀ।